ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਭੈਣ ਇਲਾਹਾਬਾਦ ਤੋਂ ਆਈ ਤੀ, ਆਪਾਂ ਪਹਿਲਾਂ ਵੀ ਹਨੂਮਾਨਗੜ੍ਹ ਗਏ ਸੀ, ਉੱਥੇ ਆਪਾਂ ਨੇ ਇਹਨਾਂ ਦੀ ਵੀਡੀਓ ਪਾਈ ਸੀ, ਪਰ ਇਹ ਅੱਜ ਫੇਰ ਇੱਥੇ ਆਏ ਨੇਗੇ ਆਪਣਾ ਛਾਉਣੀ ਦੇ ਵਿੱਚ ਕੜੈਲ। ਅੱਜ ਇਹਨਾਂ ਨਾਲ ਕਰਦੇ ਆ ਗੱਲਬਾਤ ਵੀ ਇਹਨਾਂ ਤੇ ਕੀ ਹਜੇ ਕੋਈ ਮਸਲੇ ਤੱਕ ਕੋਈ ਗੱਲ ਹੋਈ ਆ ਜਾਂ ਨਾ ਹੋਈ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਆਪਾਂ ਉਦੋਂ ਉਹਨਾਂ ਦੇ ਸਹੁਰਿਆਂ ਨਾਲ ਗੱਲ ਕਰੀ ਸੀ, ਇਹਨਾਂ ਦੇ ਹਸਬੈਂਡ ਨੇ ਉਹਨਾਂ ਨੂੰ ਕੋਈ ਰਾਹ ਨਹੀਂ ਦਿੱਤਾ ਸੀ, ਉਹਨਾਂ ਨੇ ਗੱਲ ਨਹੀਂ ਕਰੀ। ਤੇ ਅੱਜ ਜਿਹੜਾ ਆਪਾਂ ਇਹਨਾਂ ਦੇ ਕੌਣ ਐਮਐਲਏ ਸਾਹਿਬ ਵੀ ਕੌਣ ਸੀ?
ਦ੍ਰੌਪਦੀ ਮੇਘਵਾਲ।
ਹਾਂਜੀ।
ਪੂਰਵ ਵਿਧਾਇਕ ਹੈ ਜੀ।
ਤੇ ਉਹਨਾਂ ਨਾਲ ਗੱਲ ਕਰੀ, ਉਹਨਾਂ ਨਾਲ ਗੱਲ ਕਰਕੇ ਟਾਈਮ ਲਿਆ ਵਾ ਤੇ ਉਹ ਕਹਿੰਦੇ ਕੋਈ ਗੱਲ ਨੀ, ਤੁਸੀਂ ਆ ਜਾਓ, ਬੈਠ ਕੇ ਆਪਾਂ ਜਿਹੜਾ ਵਾ ਵੀ ਆਪਾਂ ਜ਼ਰੂਰ ਆਪਾਂ ਇਹਨਾਂ ਨਾਲ ਗੱਲ ਕਰਾਂਗੇ ਹਨਾ। ਉਹਨਾਂ ਨੇ ਇਹੋ ਹੀ ਕਿਹਾ ਸੀ ਵੀ ਅਸੀਂ ਕਿਤੇ ਇਹਨਾਂ ਨੂੰ ਵਸਣਾ ਚਾਹੁੰਦੇ, ਇਹਨਾਂ ਨੂੰ ਵਸਾਇਆ, ਪਰ ਮੁੰਡਾ ਜਿਹੜਾ ਕਹਿੰਦਾ ਮੈਂ ਕਿਰਾਏ ਤੇ ਲੈ ਕੇ ਰਹਿਣਾ ਹਨਾ। ਤੇ ਤੁਸੀਂ ਵਿਆਹ ਕੇ ਲਿਆਏ ਆ, ਕੋਈ ਬੱਚਾ ਨਹੀਂ ਹੈਗਾ ਹਜੇ ਹਨਾ। ਕਿ ਆਪਣਾ ਇਹ ਦੱਸ ਰਹੇ ਆ ਵੀ ਜਠਾਣੀ ਨਾਲ ਵੀ ਉਹਨਾਂ ਦੇ ਨਜਾਇਜ਼ ਸੰਬੰਧ ਆ, ਤੇ ਜਠਾਣੀ ਨਾਲ ਨਜਾਇਜ਼ ਸੰਬੰਧ ਹੋਣ ਦੀ ਖਾਤਰ ਇਹਨੂੰ ਘਰੇ ਨਹੀਂ ਰੱਖਦੇ ਹੈਗੇ। ਤੇ ਉਹਨੇ ਖੁਦ ਵੀ ਬਕਿਆ ਵਾ, ਕਹਿੰਦਾ ਜੇ ਹੈਗੇ ਆ ਤੇ ਹੈਗੇ ਆ, ਜੋ ਕਰਨਾ ਕਰ ਲਓ। ਉਸ ਬੱਚੇ ਮੁੰਡੇ ਨੇ ਵੀ ਕਿਹਾ।
ਆਪਣੀ ਜ਼ਬਾਨ ਨਾਲ ਉਹਨੇ
ਆਪਣੀ ਜ਼ਬਾਨ ਨਾਲ ਮੰਨਿਆ ਫੋਨ ਦੇ ਉੱਤੇ। ਤੇ ਮੈਂ ਤਾਂ ਇਹੋ ਹੀ ਕਹਿਣਾ ਚਾਹੁੰਦੀ ਵੀ ਜੇ ਤੁਹਾਡੇ ਜਠਾਣੀਆਂ ਨਾਲ ਸੰਬੰਧ ਹੈਗੇ ਤਾਂ ਤੁਸੀਂ ਵਿਆਹ ਕਾਹਦੇ ਵਾਸਤੇ ਕਰਾਉਂਦੇ? ਫਿਰ ਵਿਆਹ ਹੀ ਨਾ ਕਰਾਓ ਵੀ। ਇੱਕ ਹਿਸਾਬ ਨਾਲ ਇਹਦੀ ਵੀ ਜ਼ਿੰਦਗੀ ਬਰਬਾਦ ਕਰੀ ਆ ਤੁਸੀਂ।
ਮਾਤਾ ਜੀ, ਜਿੱਥੇ ਉਹਨੂੰ ਪਹਿਲਾਂ ਵੀ ਦੀਂਹਦਾ ਸੀ ਵੀ ਮੈਂ ਉਹਨਾਂ ਰਹਿਣਾ, ਉਹਨੂੰ ਪਹਿਲਾਂ ਨਹੀਂ ਸ਼ਰਮ ਆਈ, ਇਹਦੀ ਵਿਚਾਰੀ ਦੀ ਜ਼ਿੰਦਗੀ ਬਰਬਾਦ ਕਰਤੀ, ਅੱਜ ਫਿਰਦੀ ਆ ਥਾਂ ਥਾਂ।
ਪਤਾ ਮੇਨ ਤੇ ਉਹਨੂੰ ਜਠਾਣੀ ਨੂੰ ਚਾਹੀਦਾ, ਇੱਕ ਔਰਤ ਹੋ ਕੇ ਔਰਤ ਦਾ ਘਰ ਪੱਟ ਰਹੀ ਹੈ ਹਨਾ। ਇੱਕ ਆਪਾਂ ਮੁੰਡੇ ਨੂੰ ਵੀ ਨਹੀਂ ਗਲਤ ਕਹਿ ਸਕਦੇ, ਕਿਉਂਕਿ ਉਹਨੂੰ ਹੁਣ ਜੇ ਕੋਈ ਅੱਖਾਂ ਤੇ ਪੱਟੀ ਬੱਝੀ, ਉਹਨੂੰ ਕੁਛ ਨਹੀਂ ਪਤਾ। ਭਾਬੀਆਂ ਜਿਹੜੀਆਂ ਹੁੰਦੀਆਂ ਮਾਵਾਂ ਸਮਾਨ ਹੁੰਦੀਆਂ ਹਨਾ। ਇਹ ਉਹਨੂੰ ਸਮਝਾਉਣਾ ਚਾਹੀਦਾ ਵੀ ਤੇਰਾ ਵਿਆਹ ਹੋ ਗਿਆ, ਤੂੰ ਆਪਣੇ ਘਰ ਬੂਹੇ ਵਾਲਾ ਹੋ ਗਿਆ, ਵੀ ਆਪਣਾ ਘਰ ਸਾਂਭ ਹਨਾ ਜੀ। ਵੀ ਮੇਰਾ ਦਿਓਰ ਆ ਤੂੰ ਹਨਾ, ਆਪਣੇ ਦਿਓਰ ਤੱਕ ਸੌ ਰੱਖ, ਰਿਸ਼ਤਾ ਰੱਖ ਹਨਾ। ਅੱਗੇ ਵਧਣ ਦੀ ਇਜਾਜ਼ਤ ਕੌਣ ਦਿੰਦੀ? ਇੱਕ ਔਰਤ ਦਿੰਦੀ ਆ। ਕੋਈ ਬੰਦਾ ਜ਼ਬਰਦਸਤੀ ਮੂੰਹ 'ਚ ਨਹੀਂ ਪਾ ਲੈਂਦਾ ਹਨਾ। ਜੇ ਔਰਤ ਦੇ ਵਿੱਚ ਸਖਤਾਈ ਹੋਵੇ ਨਾ, ਤੇ ਜਿਹੜੀ ਔਰਤ ਔਰਤ ਦਾ ਘਰ ਵੀ ਵਸਾ ਸਕਦੀ ਹੈ। ਦਰਾਣੀਆਂ ਜਠਾਣੀਆਂ ਹੋ ਕੇ ਇੱਕ ਦੂਜੇ ਦਾ ਘਰ ਉਜਾੜਦੇ ਆ। ਬਾਕੀ ਅਸੀਂ ਇਹਨਾਂ ਦੇ ਨਾਲ ਆ, ਕੋਈ ਨਹੀਂ, ਉੱਥੇ ਕੌਂਸਲ ਕੋਲ ਆਪਾਂ ਟਾਈਮ ਲਿਆ, ਉੱਥੇ ਚੱਲ ਕੇ ਰਾਜਸਥਾਨ ਦੇ ਵਿੱਚ ਜਿੱਦਣ ਉਹ ਟਾਈਮ ਦੇਣਗੇ, ਉਦਣ ਆਪਾਂ ਚੱਲ ਕੇ ਜ਼ਰੂਰ ਉੱਥੇ ਆਪਾਂ ਕੈਮਰੇ ਸਾਹਮਣੇ ਆਉਂਦੇ ਨਹੀਂ ਉਹ।
ਕੈਮਰੇ ਸਾਹਮਣੇ ਆਉਣ ਜੇ ਸਹੀ ਨੇ ਉਹ ਜੀ। ਹਾਂ, ਜੇ ਸੱਚੇ ਹੋਣਗੇ ਤਾਂ ਕੈਮਰੇ ਸਾਹਮਣੇ ਆਉਣਗੇ ਆਪਣੇ।
ਬਿਲਕੁਲ, ਬਿਲਕੁਲ। ਜਦੋਂ ਆਪਾਂ ਗਏ ਉੱਥੇ ਰਾਜਸਥਾਨ, ਉਦੋਂ ਆਪਾਂ ਕੈਮਰੇ ਸਾਹਮਣੇ ਕਰਾਂਗੇ ਉਹਨਾਂ ਦੇ ਪਰਿਵਾਰ ਨੂੰ ਵੀ। ਬਾਕੀ ਜਿਨ੍ਹਾਂ ਨਾਲ ਗੱਲ ਕਰੀ ਆ, ਉਹਨਾਂ ਦੇ ਘਰੇ ਸਿੱਧੇ ਚੱਲ ਕੇ ਆਪਾਂ ਪੱਖ ਸੁਣ ਕੇ ਆਪਾਂ ਜ਼ਰੂਰ ਇਹਨਾਂ ਦਾ ਕਰਾਂਗੇ ਨਿਬੇੜਾ। ਤੇ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਹਾਂਜੀ, ਉਹ ਤਰੀਕ ਤੇ ਹੀ ਨਹੀਂ ਆਏ ਤੇ ਇੱਥੇ ਤੱਕ ਹੀ ਆਉਣਾ ਸੀਗਾ। ਮਾਤਾ ਜੀ ਨੇ ਫੋਨ ਕੀਤਾ ਸੀਗਾ, ਉਹਨੇ ਟਾਈਮ ਦੇ ਕੇ ਤੇ ਮੁੱਕਰ ਗਏ ਸੀ। ਤੇ ਪਹਿਲੇ ਦਿਨ ਕਹਿੰਦੇ ਅਸੀਂ ਆਵਾਂਗੇ, ਦੂਜੇ ਦਿਨ ਕਹਿੰਦੇ ਅਸੀਂ ਨਹੀਂ ਆਂਦੇਗੇ।
ਬਈ ਆਉਣਾ ਤਾਂ ਪਊਗਾ, ਜੇ ਪਿਆਰ ਨਾਲ ਨਹੀਂ ਆਉਂਦੇ ਤਾਂ ਛਿੱਤਰਾਂ ਨਾਲ ਆਉਣਾ ਤਾਂ ਪਊਗਾ।
ਤੇ ਬਕਾਇਦਾ ਮਾਤਾ ਨੇ ਪੁੱਛਿਆ ਵੀ ਹੈ, ਵੀਡੀਓ ਬਣ ਰਹੀ ਸੀਗੀ, ਵੀ ਕੁੜੀ 'ਚ ਕੋਈ ਗਲਤੀ ਹੈ ਤਾਂ ਦੱਸ, ਜੇ ਕੁੜੀ ਕਰੈਕਟਰਲੈਸ ਹੈ ਤਾਂ ਵੀ ਦੱਸ। ਉਹ ਕਹਿੰਦੇ ਨਹੀਂ, ਕੁੜੀ 'ਚ ਤਾਂ ਕੋਈ ਗਲਤੀ ਨਹੀਂ ਗੀ, ਇਹਦੇ ਵਿੱਚ ਕੋਈ ਖੋਟ ਨਹੀਂ। ਉਹ ਕਹਿੰਦੇ ਮੇਰੇ ਕਰਮ ਮਾੜੇ ਹੈ।
ਮਾੜੇ ਤੇ ਦੂਜੀ ਤੀਵੀਂ ਨੂੰ ਛੱਡ ਦੇ।
ਸਭ ਤੋਂ ਵੱਡੀ ਲਾਹਨਤ ਹੈ ਉਹਦੇ ਘਰਦਿਆਂ ਤੇ ਵੀ ਜੋ ਨਾ ਕੰਮ ਕਰ ਰਿਹਾ ਤੇ ਫਿਰ ਵੀ ਉਹਦੇ ਘਰਦੇ ਉਹਦਾ ਸਾਥ ਦੇ ਰਹੇ ਆ।
ਜੇ ਮੰਨ ਲਓ ਇਹਦੀ ਥਾਵੇਂ ਉਹਦੀ ਭੈਣ ਹੁੰਦੀ, ਫੇਰ ਉਹਨੂੰ ਸ਼ਰਮ ਨਾ ਆਉਂਦੀ?
ਠੀਕ ਹੈ, ਇਹ ਗੱਲ ਸੋਚਣ ਵਾਲੀ ਹੈ। ਫਿਰ ਇਸ ਤਰ੍ਹਾਂ ਤਾਂ ਵੀਰੇ ਇਹ ਅੱਗੋਂ ਅੱਗ ਕੰਮ ਚੱਲ ਜੂਗਾ ਵੀ ਹਾਂ ਵੀ ਕੋਈ ਵੀ ਕਿਸੇ ਧੀ ਭੈਣ ਨੂੰ ਇੱਕ ਮਹੀਨਾ ਰੱਖ ਕੇ ਕੋਈ ਵੀ ਛੱਡ ਦੂਗਾ, ਹਰ ਇੱਕ ਦਾ ਹੌਸਲਾ ਪਾਊਗਾ, ਸਮਾਜ ਨੂੰ ਕੀ ਮੈਸੇਜ ਜਾਂਦਾ ਹੈ?
ਇਹ ਤਾਂ ਜਿਵੇਂ ਪਸ਼ੂ ਹੁੰਦੇ ਨੇ, ਪਸ਼ੂ ਵਾਲਾ ਕੰਮ ਕਰਤਾ ਭਾਜੂ ਰੇ ਇੰਨੇ ਤੇਜ਼ ਆਏ ਨੇ।
ਹਾਂਜੀ।
ਇਹ ਤਾਂ ਜਿਵੇਂ ਪਸ਼ੂ ਲੈ ਲੈਣੇ ਛੱਡ ਲਿਆ, ਉਹ ਚੀਜ਼ ਕਰਤੀ ਇਹਨੇ।
ਇਹ ਕੋਈ ਜ਼ਰੂਰੀ ਨਹੀਂ ਵੀ ਆਪਣੇ ਘਰੇ ਬੇਟੀ ਨਾ ਹੋਵੇ ਤਾਂ ਆਪਾਂ ਬੇਟੀ ਦੀ ਇੱਜ਼ਤ ਵੀ ਨਾ ਕਰੀਏ। ਉਹਦੀ ਮਾਂ ਵੀ ਤਾਂ ਕਿਸੇ ਦੀ ਬੇਟੀ ਹੋਊਗੀ।
ਬਿਲਕੁਲ ਬਿਲਕੁਲ।
ਮੈਂ ਵਿਆਹੀ ਆ, ਮੈਂ ਵਸਾਉਣਾ ਚਾਹੁੰਦੀ ਹਾਂ।
ਸ਼ਰਮ ਤਾਂ ਉਹਨੂੰ ਆਉਣੀ ਚਾਹੀਦੀ ਹੈ ਜਿਹੜਾ ਇਹਨਾਂ ਦੀ ਜਠਾਣੀ ਦਾ ਪਤੀ ਹੈ। ਉਹਨੂੰ ਸੋਚਣਾ ਚਾਹੀਦਾ ਵੀ ਮੇਰੀ ਇੱਜ਼ਤ ਹੈ ਜਾਂ ਨਾ।
ਹਾਂਜੀ, ਤੇ ਜੇ ਉਹਦੇ ਨਾਲ ਇੰਨਾ ਹੀ ਖੁਸ਼ ਸੀਗਾ, ਫਿਰ ਮੇਰੀ ਬੇਟੀ ਦੀ ਜ਼ਿੰਦਗੀ ਬਰਬਾਦ ਕਿਉਂ ਕੀਤੀ? ਮੈਂ ਤਾਂ ਇਹ ਗੱਲ ਪੁੱਛਣਾ ਚਾਹੁੰਦੀ ਹਾਂ, ਸਿਰਫ ਇੰਨੀ ਕੁ ਗੱਲ ਪੁੱਛਣਾ ਚਾਹੁੰਦੀ ਹਾਂ।
एक सर, मेरे को बात बोलनी है। ये बार बार बोलते हैं कि आप ना अपने जो रिलेशन है जेठानी की, आप उसका प्रूफ लेके आओ। तो सर, प्रूफ फोन इनके पास में मेरा फोन है। मैंने फोन के अंदर इनको आपत्तिजनक हालत में देखा और उनकी वीडियो बनाने की कोशिश करी, जिसके बाद में मेरी जेठानी ने और मेरे ससुराल पक्ष ने मारने की कोशिश करी है। तो सर, इनके पास फोन है मेरा, मेरा फोन के अंदर सारे प्रूफ है।
ਫੋਨ ਵੀ ਤੋੜ ਦਿੱਤਾ ਉਹਨਾਂ ਨੇ। ਪਤਾ ਕੀ ਗੱਲ, ਇਹਨਾਂ ਨੇ ਇਹੋ ਹੀ ਰੱਖਿਆ ਸੀ। ਬਾਕੀ ਵੀ ਜਦੋਂ ਅਸੀਂ ਉਹਨਾਂ ਨੂੰ ਕਹਿੰਦੇ ਵੀ ਸਾਹਮਣੇ ਆਓ ਨਾ, ਤੇ ਉਹ ਪੱਖ ਰੱਖਦੇ ਆ। ਬਾਕੀ ਇਹਨਾਂ ਨੇ ਵੀਡੀਓ, ਤੁਸੀਂ ਵੀਡੀਓ, ਪੁਰਾਣੀ ਵੀਡੀਓ ਸਭ ਤੁਸੀਂ ਦੇਖੀ ਹੋਈ ਆ, ਕਿੱਦਾਂ ਇੱਕ ਬੇਹੋਸ਼ੀ ਹਾਲਤ ਦੇ ਵਿੱਚ ਕੁੱਟਮਾਰ ਕਰੇ, ਲਾਗੇ ਪੁਲਿਸ ਵੀ ਖੜੀ ਰਾਜਸਥਾਨ ਦੀ, ਸਾਰੇ ਖੜੇ, ਜਿਨ੍ਹਾਂ ਨਾਲ ਗੱਲ ਕਰਾਈ ਐਮਐਲਏ ਸਾਹਿਬ, ਉਹ ਵੀ ਲਾਗੇ ਖੜੀ ਐਨ ਮੌਕੇ ਤੇ ਉਹਨਾਂ ਨੇ ਇਹਨਾਂ ਦਾ ਸਾਥ ਦੇਣ ਦੀ ਬਜਾਏ ਉਲਟਾ ਮੁੰਡਿਆਂ ਦਾ ਸਾਥ ਦਿੱਤਾ।
द्रौपदी भी उसी दिन थी।
ਪੁੱਛ ਵੀ ਸਕਦੇ, ਸਵਾਲ ਕਰ ਵੀ, ਕਿਉਂਕਿ ਉਹਨਾਂ ਦੀ ਧੀ ਨਹੀਂ ਹੈਗੀ। ਮੈਂ ਸਾਫ਼ ਹੀ ਕਹੂੰਗੀ ਵੀਡੀਓ 'ਚ, ਹਨਾ।
ਮਾਤਾ ਜੀ, ਪੁਲਿਸ ਦਾ ਨਾ ਹੀ ਬਤਾਊ ਆਪਾਂ, ਮੈਂ ਵੀ ਹੁਣ ਜ਼ਿਆਦਾ ਦੀ ਸ਼ਾਇਦ ਮੈਂ ਵੀ ਵੀਡੀਓ ਦੇਖੀ ਸੀ ਬਾਈ ਦੇ ਚੈਨਲ ਤੇ ਲਿਜਾਂਦੀ। ਉਹ ਤਾਂ ਪੁਲਿਸ ਤਾਂ ਪੈਸਿਆਂ ਦੀ ਆ, ਜਿਹੜਾ ਪੈਸੇ
ਨਹੀਂ ਚਾਹੀਦੀ। ਧੀਆਂ ਪੰਜਾਬ ਪੁਲਿਸ ਦੀਆਂ ਵੀ ਆ, ਚਾਹੇ ਉਹ ਰਾਜਸਥਾਨ ਤੋਂ ਪੁਲਿਸ ਆ, ਚਾਹੇ ਉਹ ਪੰਜਾਬ ਚੋਂ ਆ, ਹਨਾ। ਜਿੱਥੇ ਹੱਕ ਸੱਚ ਬੇਹੋਸ਼ੀ ਹਾਲਤ ਦੇ ਵਿੱਚ ਕੁੱਟਮਾਰ ਕਦੇ ਇੱਕ ਪਿਓ ਨੇ ਧੀ ਚੱਕ ਕੇ ਲਿਆਂਦੀ, ਉਹਨਾਂ ਦੇ ਮਨ ਤੇ ਕੀ ਵਾਪਰੀ ਆ, ਹਨਾ। ਗੱਲ ਤੇ ਸੱਚਾਈ ਦੀ ਸੁਣਨੀ ਚਾਹੀਦੀ ਨਾ। ਪਰਚਾ ਵੀ ਹੋ ਗਿਆ, ਸਾਰਾ ਕੁਝ ਹੋ ਗਿਆ, ਪਰ ਪਰਚੇ ਤੋਂ ਵੀ ਉਹ ਆਪਣਾ ਫਰਜ਼ ਕਰਾਤਾ ਉਹਨਾਂ ਨੇ ਐਮਐਲਏ ਸਾਹਿਬ ਨੇ।
ਜੇ ਬਾਕੀ ਸੱਚੇ ਨੇ ਤਾਂ ਉਹ ਆਪਾਂ ਨੂੰ ਟਾਈਮ ਦੇਣ, ਆਪਣੇ ਨਾਲ ਟੇਬਲ ਤੇ ਬੈਠਣ।
ਸਾਡੇ ਨਾਲ ਬੈਠਣ ਵੀ।
ਹਾਂ, ਫਿਰ ਗੱਲਬਾਤ
ਬੈਠ ਕੇ, ਹਾਂਜੀ, ਜ਼ਰੂਰ ਆਪਾਂ ਜਿਹੜਾ ਹੱਲ ਕਰਾਂਗੇ ਇਹਨਾਂ ਦੇ। ਨਾਮ ਦੱਸ ਪਿੰਡ।
मेरे पति का नाम नरेश गुप्ता है, बजाज बाइक एजेंसी है उनके पास में, रावत सर के अंदर है, हनुमानगढ़ रोड में। और मेरे जो ससुर जी का नाम है वो अशोक गुप्ता है, सन ऑफ हेमराज। और मेरे जो जेठ जी हैं उनका नाम कमल गुप्ता है और मेरी जेठानी का नाम है पूजा गुप्ता। और पूजा गुप्ता ही इनकी वाइफ है जो मेरे पति के साथ गलत है।